ਮਾਜੀ ਅੱਜ ਮਾਜੀ ਆ ਜੋੜਨ ਪਰੇ ਜੀ ਮਾਜੀ ਮਾੜਾ ਜੀ ਆ ਜੋੜੇ ਆ ਮਾਜੀ ਸਰ ਸਾਹਮਣੇ ਦੇਖੋ ਆ ਜਾਇਆ ਤੁਰੇ ਆਓ ਚੀਮਾ ਸਾਹਿਬ ਵੀਰੇ ਕੌਣ ਆ ਇਹ ਲੀਡਰ ਸਾਹਿਬ ਆ ਲੀਡਰ ਬਾਣ ਹਾਂ ਆਇਆ ਇਹ ਕੌਣ ਆ ਆਜੋ ਆਜੋ ਗਾੜੀ ਤੋਂ ਨਿਕਲੀ ਹੋਰ ਦੋ ਬੱਚੇ ਭਾਈ ਪਿੱਛੇ ਆ ਜਾਓ ਹੱਟ ਵੀਰੇ ਹੈਲੋ ਛੋਟੂ ਭਾਈ ਹੱਟੀ ਪਿੱਛੇ ਸੱਜਾ ਇੱਕ

थोरा <laughs> चाल ਨਹੀਂ ਐਦਕੀ ਲੋਕੀ ਘੇਰਣਗੇ ਝੂਠ ਮਾਰਨ ਵਾਲਿਆਂ ਨੂੰ ਪੂੜ ਪ੍ਰਚਾਰ ਕਰਨ ਨਾਲ ਕਿਉਂਕਿ 5 ਸਾਲ ਜਿਨ੍ਹਾਂ ਨੇ ਕਾਂਗਰਸ ਨੇ ਰਾਜ ਕੀਤਾ ਹੁਣ ਲੋਕੀ ਪੁੱਛਣਗੇ ਵੀ ਕੀ ਬਣਿਆ ਤੁਸੀਂ ਤਾਂ ਕਹਿੰਦੇ ਸੀ ਉਦੋਂ 4 ਹਫ਼ਤਿਆਂ ਚ ਅਸੀਂ ਸਾਰਾ ਕੁਝ ਕਰ ਦੇਣਾ ਉਦੋਂ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਭ ਖਾਦੇ ਸੀ ਹੁਣ ਤਾਂ ਬਦਵੀ ਉਹ ਕਰੀ ਬੈਠੇ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਕਿਹਾ ਸੀ ਸਾਰੇ ਪੰਜਾਬ ਦੀ ਕਿਸਾਨੀ ਦਾ ਜਿਹੜਾ ਕਰਜ਼ਾ ਹੈ ਉਹ ਮਾਫ ਕਰ ਦੇਣ ਇਹ ਬਦਵੀ ਹੋ ਗਿਆ ਕਰਜਾ ਮੈਂ। ਕਿਆ ਸੀ ਹਰ ਪਰਿਵਾਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਦਿਆਂਗੇ। ਤੇ ਗੁਟਕਾ ਸਾਹਿਬ ਹੱਥ ਫੜਿਆ ਸੀ। ਆ ਸਾਰੇ ਲੀਡਰ ਜਿਨ੍ਹਾਂ ਦੇ ਹੱਥ ਫੜਿਆ ਸੀ ਉਹ ਤਾਂ ਚਲੋ ਭਾਜੀਪੀ ਚਲਾ ਗਿਆ। ਤੇ ਗੁਟਕਾ ਸਾਹਿਬ ਜਿਹੜੇ ਲੈ ਕੇ ਆਏ ਸੀ ਲੋਕਾਂ ਨੂੰ ਗੁਬਰਾਹ ਕਰਨ ਵਾਸਤੇ ਉਹ ਤਾਂ ਸਾਰੇ ਸੱਜੇ ਖੱਬੇ ਖੜੇ ਸੀ। ਸਾਡੇ ਕੋਲ ਸਾਰੀਆਂ ਦੀਆਂ ਫੋਟੋ ਹੈਗੀਆਂ। ਆਮ ਆਦਮੀ ਪਾਰਟੀ ਵੀ ਕਹਿੰਦੀ ਸੀ ਕਿ ਬੇਅਦਲੀ ਦਾ ਇਨਸਾਫ ਦਵੋਗੇ। ਕੁਮਰ ਵਿਜੇ ਪ੍ਰਤਾਪ ਵੀ ਸੰਤੁਸ਼ਟ ਨਹੀਂ ਹੋਇਆ ਆਮ ਆਦਮੀ। ਉਹ ਆਪਣਾ ਰਾਹ ਚੱਲ ਰਿਹਾ। ਆਪਣਾ ਰਾਹ ਚੱਲ ਰਿਹਾ। ਕੁਮਰ ਵਿਜੇ ਪ੍ਰਤਾਪ ਦੇ ਬਾਰੇ 'ਚ ਜਿਹੜੀ 92 ਸਫਿਆਂ ਦੀ ਹਾਈ ਕੋਰਟ ਦੀ ਜ ਉਹ ਅਮਰਸੰਤ ਦੀ ਸਾਰੀ ਪ੍ਰੈਸ ਨੂੰ ਇੱਕ ਵਾਰੀ ਫੇਰ ਪੜਨੀ ਚਾਹੀਦੀ ਹੈ ਦੇਖੋ ਇੱਕ ਅਫਸਰ ਦੇ ਖਿਲਾਫ ਸਾਰੀ 92 ਪੇਜ ਦੀ ਜੱਜਮੈਂਟ ਤੁਸੀਂ ਕਹਿ ਸਕਦੇ ਹੋ ਕਿ ਸਟ੍ਰਿਕਟਰ ਹੀ ਸਟ੍ਰਿਕਟਰ ਹੈ ਅਦਾਲਤ ਕਹਿ ਰਹੀ ਹੈ ਕਿ ਤੂੰ ਰਾਜਨੀਤੀ ਕੀਤੀ ਹੈ ਔਰ ਉਹ ਸਾਬਤ ਵੀ ਹੋ ਗਿਆ ਜੋ ਅਦਾਲਤ ਨੇ ਕਿਹਾ ਕਿ ਰਾਜਨੀਤੀ ਕੀਤੀ ਵੀ ਆ ਬਾਅਦ ਜਾ ਕੇ ਜਿਹੜੀ ਪਾਰਟੀ ਦੇ ਕਹਿੰਦੇ ਕੀਤੀ ਉਸ ਪਾਰਟੀ ਦਾ ਅੱਜੋ ਐਮਐਲਏ ਇਸ ਕਰਕੇ ਇਹਨਾਂ ਬੰਦਿਆਂ ਨੂੰ ਕੀ ਕਹੋਗੇ ਜਿਹਦੇ ਬਾਰੇ ਇੱਕ ਹਾਈ ਕੋਰਟ ਦਾ ਜੱਜ ਇਹਨਾਂ ਕੁਝ ਕਹਿ ਗਿਆ ਤੇ ਹੁਣ ਸਾਡੇ ਕੀ ਕਹਿੰਦੀ ਲੋੜ ਆ ਠੀਕ ਹੈ ਜੀ ਉਹਦੀ ਜੱਜਮੈਂਟ ਤੁਸੀਂ ਵੀ ਪੜੋ ਉਹਨੂੰ ਵੀ ਪੜਾਓ ਤੇ ਜੱਜ ਕਹਿ ਰਿਹਾ ਕਿ ਮੈਲਾਫਾਈਡ ਹੈ ਜੱਜ ਕਹਿ ਰਿਹਾ ਕਿ ਬਹੁਦਾ ਜਾਂ ਜੱਜ ਕਹਿ ਰਿਹਾ ਕਿ ਤੂੰ ਆਪਣੀ ਮਰਜ਼ੀ ਦੇ ਨਾਲ ਗਵਾਹਾਂ ਦੇ ਬਿਆਨਾਂ ਨੂੰ ਟਵਿਸ ਕੀਤਾ ਤੇ ਸਾਰੀ ਤੂੰ ਖੇਡ ਖੇਡੀ ਆ ਰਾਜਨੀਤੀ ਕਰਨ ਵਾਸਤੇ ਮੈਂ ਤਾਂ ਨਹੀਂ ਕਿਹਾ ਹਾਈ ਕੋਰਟ ਨੇ ਕਿਹਾ ਜੇ ਕਾਪੀ ਕਿਸੇ ਕੋਲ ਨਹੀਂ ਤੇ ਮੈਂ ਤੁਹਾਡੇ ਵਟਸਐਪ ਤੇ ਸਾਰੀ ਭੇਜ ਦੂੰ ਫਿਰ ਨਵੇਂ ਸਿਰੇ ਤੋਂ ਜਿਹੜੀ ਜਿਹੜੀ ਥੋੜੇ ਸਮੇਂ ਚ ਚੜ ਗਈ ਸੀ ਉਹਦਾ ਤੇ ਐਦ ਕੀ ਲੋਕੀ ਫਿਰ ਝਾੜੂ ਫੇਰ ਦਿੰਦੇ ਆ ਉਹ ਤਾਂ ਹੁਣ ਸਪਾਇਆ ਉਹਦਾ ਕਰ ਦਣਗੇ ਤੁਹਾਡੇ ਸਾਹਮਣੇ ਆ ਕਿ ਜਦੋਂ ਪਿਛਲੀ ਵਾਰੀ ਤੁਸੀਂ ਕੈਮਰੇ ਲੈ ਕੇ ਜਾਂਦੇ ਸੀ ਤੇ ਜਿਹੜੀ ਦੁਕਾਨ ਤੋਂ ਪੁੱਛਦੇ ਸੀ ਅਗਲੇ ਕਹਿੰਦੇ ਸੀ ਝਾੜੂ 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 ਤੇ ਹੁਣ ਜਦੋਂ ਕੋਈ ਪੁੱਛਦਾ ਹੈ ਤੇ ਨਾਲ ਦੀ ਨਾਲ ਬਜ਼ੁਰਗ ਗਾਲਾਂ ਵੀ ਕੱਢਦੇ ਆ ਵੀ ਇਹਨਾਂ ਨੇ ਇਹੋ ਜਿਹਾ ਸਤਿਆਨਾਸ਼ ਪੰਜਾਬ ਦਾ ਕੀਤਾ ਕਿਉਂਕਿ ਪੰਜਾਬੀ ਚਾਹੁੰਦੇ ਆ ਕਿ ਪੰਜਾਬੀਆਂ ਦੇ ਹੱਥ ਕਮਾਂਡ ਹੋਵੇ ਦਿੱਲੀ ਤੋਂ ਸਰਕਾਰ ਸਾਡੀ ਚੱਲੇ ਇਹ ਕਦੀ ਪੰਜਾਬ ਦੇ ਲੋਕੀ ਜਿਹੜਾ ਇਹ ਬਰਦਾਸ਼ਤ ਨਹੀਂ ਕਰਦੇ ਜਿੱਨਾ ਲੀਡਰ ਰਾਜ ਦੇਖ ਰਹੇ ਜੇਲ੍ਹ ਦੇ ਵਿੱਚ ਆ ਦਿੱਲੀ ਦਾ ਲੀਡਰ ਜੇਲ੍ਹ ਚ ਆ ਭਗਵੰਦ ਮਾਨ ਜੀ ਕਹਿੰਦੇ ਜੀ ਹਤੂ ਅਦਿਆਂ ਨਾਲ ਸਲੂਕ ਕੀਤਾ ਜਾ ਰਿਹਾ ਕਿਤਾ ਮੰਨਦੇ ਦੇਖੋ ਤੁਸੀਂ ਆਪ ਹੀ ਕਹਿੰਦਾ ਵੀ ਦਿੱਲੀ ਦਾ ਲੀਡਰ ਜੇਲ੍ਹ ਚ ਉਹਦਾ ਨਾਮ ਹੀ ਲੈ ਦਿਓ ਪੀ ਝਾੜੂ ਵਾਲਿਆਂ ਦਾ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਇਹ ਉਹ ਬੰਦਾ ਹੈ ਜਿਨੇ ਸਾਰੇ ਦੇਸ਼ ਨੂੰ ਗਰੰਟੀ ਦਿੱਤੀ ਸੀ ਵੀ ਸਾਰੇ ਦੇਸ਼ ਨੂੰ ਭ੍ਰਿਸ਼ਟਾਚਾਰ ਮੁਕਤ ਕਰਨਾ ਔਰ ਅੱਜ ਸਭ ਤੋਂ ਵੱਡੇ ਭ੍ਰਿਸ਼ਟਾਚਾਰ ਦੇ ਸਕੈਂਡਲ ਦੇ ਵਿੱਚ ਅਗਰ ਕੋਈ ਬਤੌਰ ਮੁੱਖ ਮੰਤਰੀ ਫੜਿਆ ਗਿਆ ਔਰ ਸਾਰੇ ਸਬੂਤਾਂ ਸਹਿਤ ਫੜਿਆ ਗਿਆ। ਕੋਈ ਨਹੀਂ ਕਹਿ ਸਕਦਾ ਵੀ ਕੋਈ ਅਖਬਾਰੀ ਬਿਆਨਬਾਜ਼ੀ ਹੈ ਜਾਂ ਦੂਜੀ ਹੈ। ਹਾਈ ਕੋਰਟ ਨੇ ਦੇਖ ਦਿੱਤਾ ਕਿ ਇਹ ਜਿਹੜਾ ਸਾਰਾ ਕੁਝ ਤੇਰੇ ਖਿਲਾਫ ਸਾਬਤ ਹੁੰਦਾ। ਤੇ ਦੱਸੋ ਇਹ ਲੋਕੀ ਐਡੇ ਐਡੇ ਵੱਡੀਆਂ ਗਰੰਟੀਆਂ ਦਿੰਦੇ ਸੀ ਤੇ ਇਹਨਾਂ ਦਾ ਅਸੀਂ ਭਰੋਸਾ ਕਰ ਲਿਆ। ਤੇ ਇਹ ਲੁੱਟ ਕੇ ਲੈ ਗਏ ਇਹਨੇ ਥੋੜੇ ਸਮੇਂ ਦੇ ਵਿੱਚ ਤੇ ਪੰਜਾਬ ਜਿਹੜਾ ਅੱਜ ਸਾਡੇ ਭੈਣਾ ਕੋਈ 1000 ਰੁਪਏ ਨੂੰ ਤਰਸਦੀ ਹੈ ਕੋਈ ਹੋਰ ਗਰੰਟੀਆਂ ਨੂੰ ਤਰਸਦਾ 70000 ਕਰੋੜ ਦਾ ਪੰਜਾਬ ਤਾਂ ਕਰਜ਼ਾਈ ਹੋ ਗਿਆ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਇਹ ਸੈਂਕੜੇ ਕਰੋੜ ਦਾ ਭ੍ਰਿਸ਼ਟਾਚਾਰ ਕਰ ਗਈ ਤੇ ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ ਇਸ ਕਰਕੇ ਇਹ ਪਾਰਟੀ ਦਾ ਹੁਣ ਲੋਕੀ ਛੇਤੀ ਖਤਮ ਕਰ ਦੇਣਾ ਜੀ ਹਰਸਾ ਸਾਹਿਬ ਕਾਫੀ ਨਰਾਜ਼ੇ ਦੇਖ ਰਹੇ ਆ ਜੀ ਨਹੀਂ ਤੁਹਾਨੂੰ ਲੱਗਦਾ ਕਈ ਵਾਰੀ ਕਈ ਵਾਰੀ ਜਦੋਂ ਟਿਕਟਾਂ ਦੇ ਫੈਸਲੇ ਹੁੰਦੇ ਹਨ ਨਾ ਤੇ ਜਿੰਨੂੰ ਨਹੀਂ ਮਿਲਦੀ ਉਦੋਂ ਤੁਸੀਂ ਕਿਆਸ ਲਈਆਂ ਲੌਣ ਲੱਗ ਜਾਂਦੇ ਹੋ ਮੰਨਦੇ ਟਿਕਟ ਨਹੀਂ ਮਿਲੀ ਨਰਾਜ ਢੀਸ਼ਾ ਸਾਹਿਬ ਬਹੁਤ ਸੀਨੀਅਰ ਲੀਡਰ ਨੇ ਅੱਜ ਦੀ ਤਰੀਕ ਵੀ ਪਾਰਟੀ ਦੇ ਪੈਟਰਨ ਟਿਕਟ ਦੇਣ ਵਾਲਿਆ ਚਲੋ ਔਰ ਪਰਮਿੰਦਰ ਸਿੰਘ ਢੀਸ਼ਾ ਸਾਹਿਬ ਪਾਰਟੀ ਦੀ ਸਟੋਰ ਕਮੇਟੀ ਦਾ ਮੈਂਬਰ ਹੈ ਸਾਡੇ ਫਾਈਨੈਂਸ ਮਿਨਿਸਟਰ ਰਹੇ ਆ ਔਰ ਮੈਂ ਕਹਿ ਸਕਦਾ ਕਿ ਪਾਰਟੀ ਦਾ ਇੱਕ ਬਹੁਤ ਅੱਛਾ ਇੰਟੈਲੀਜੈਂਟ ਤੇ ਸੁਪਰ ਫੇਸ ਹੈ ਬਹੁਤ ਕੁਝ ਪਾਰਟੀ ਨੇ ਉਹਨਾਂ ਨੂੰ ਦਿੱਤਾ ਤੇ ਏਡੇ ਵੀ ਬਹੁਤ ਕੁਝ ਉਹਨਾਂ ਨੂੰ ਪਾਰਟੀ 'ਚ ਮਿਲਦਾ ਠੀਕ ਹੈ ਇਸ ਕਰਕੇ ਇਹ ਕਿਆਸ ਰਹੀਆਂ ਹੁੰਦੀਆਂ ਦੋ ਚਾਰ ਦਿਨ ਚੱਲਦੀਆਂ ਜਿੱਦੋ ਨਵ ਨਵੇਂ ਖਾਸਲੇ ਹੁੰਦੇ ਆ ਪਰ ਸਾਰੇ ਰਲ ਕੇ ਐਦ ਕੀ ਜੋ ਅਸੀਂ ਪੰਜਾਬ ਦੀ ਜਨਤਾ ਦੇ ਨਾਲ ਵਾਅਦਾ ਕੀਤਾ ਸਾਡਾ ਮਕਸਦ ਉਸ ਵਾਅਦੇ ਨੂੰ ਪੂਰਾ ਕਰਨਾ ਹੈ ਇਸ ਕੀ ਸਾਰੇ ਏਟੋ ਲੈ ਕੇ ਵਰਕਰ ਤੋਂ ਪ੍ਰਧਾਨ ਸਾਹਿਬ ਤੱਕ ਸਾਰੇ ਉਸ ਗੱਲ ਵਾਸਤੇ ਜਿੱਦੀ ਹਰਸਿਮਰਪੁਰ ਜੀ ਚਾਹ ਰਹੇ ਨੇ ਕਿ ਬਟੰਡੇ ਤੋਂ ਦੁਬਾਰਾ ਚੋਣ ਲੜਨ ਦੇਖੋ ਉਹ ਮੋਸਟ ਡਿਜ਼ਰਵਿੰਗ ਕੈਂਡੀਡੇਟ ਹੈ ਬਟੰਡੇ ਇਤ ਹੈ ਕਿ ਜਿੱਦੀ ਅੱਛੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਆਵਾਜ਼ ਉਦਿਆਂ ਦੀ ਬੁਲੰਦ ਕੀਤੀ ਚਾਹੇ ਕਿਸਾਨੀ ਦੇ ਆ ਚਾਹੇ ਸਿੱਖੀ ਦੇ ਮਸਲੇ ਆ ਜਾਂ ਪੰਜਾਬ ਦੇ ਮਸਲੇ ਆ ਉਹ ਆਪਣੇ ਆਪ ਦੇ ਵਿੱਚ ਜਿਹੜੀ ਹੈਗੀ ਆ ਉਹਨਾਂ ਦੀ ਬਹੁਤ ਵੱਡੀ ਅਚੀਵਮੈਂਟ ਆ ਉਦੋਂ ਦੀ ਗੱਲ ਹੈ ਕਿ ਹਮੇਸ਼ਾ ਆਪਣੀ ਕਨਸਿਸਟੈਂਸੀ ਦੇ ਵਿੱਚ ਉਹ ਇੰਟੈਚ ਰਹੇ ਠੀਕ ਹੈ ਜੀ ਔਰ ਉਹਨਾਂ ਦਾ ਹੋਰ ਕੋਈ ਇਲੈਕਸ਼ਨ ਵੀ ਨਹੀਂ ਲੜੀ ਕਦੀ ਵਿਧਾਨ ਸਭਾ ਦੀ ਕੋਈ ਹੋਰ ਨਹੀਂ ਪਹਿਲੇ ਦਿਨ ਤੋਂ ਪਾਰਲੀਮੈਂਟ ਹੀ ਲੜਦੇ ਆ ਤੇ ਪਾਰਲੀਮੈਂਟ ਵੀ ਦੁਬਾਰਾ ਕਿਹਨੂੰ ਲੈ ਕੇ ਕਾਲੀਦਾਰ ਨੂੰ ਸ਼੍ਰੋਮਣੀ ਕਾਲੀਦਾਰ ਨੂੰ ਵੀ ਤੁਹਾਡੇ ਤੋਂ ਹੈਗੀ ਆ ਤਾਂ ਕਿਵੇਂ ਦੇਖਦੇ ਹੋ ਜੀ ਬ੍ਰੇਮ ਜੀ ਆ ਰਹੇ ਸਭ ਤੋਂ ਪਹਿਲਾਂ ਤੇ ਮੈਂ ਕਾਲਪੁਰਕ ਦਾ ਥੱਲੇ ਕਰਾਨਾ ਕਰਦਾ ਕਿ ਬਹੁਤ ਵੱਡੀ ਕਿਰਪਾ ਜਿਹੜੀ ਹੈ ਗੁਰੂ ਰਾਮਦਾਸ ਜੀ ਮਹਾਰਾਜ ਦੀ ਹੋਈ ਹੈ ਕਿ ਦਾਸ ਨੂੰ ਮੇਰੇ ਆਪਣੇ ਜਿੱਦੇ ਜਿਹੜਾ ਅਰਦਾਸਪੁਰ ਦਾ ਲੋਕ ਸਭਾ ਦੀ ਜਿਹੜੀ ਸੀਟ ਹੈ ਉਹਦਾ ਕੈਂਡੀਡੇਟ ਸ਼ੋਮਨੀ ਅਕਾਲੀ ਦਲ ਨੇ ਬਣਾਇਆ ਮੈਂ ਗੁਰੂ ਰਾਮਦਾਸ ਜੀ ਦਾ ਉਹਨਾਂ ਦੇ ਦਰ ਤੇ ਅੱਜ ਸ਼ੁਕਰਾਨਾ ਕਰਨ ਵਾਸਤੇ ਵੀ ਅੱਜ ਹਲਕੇ ਤੇ ਜਾਣਾ ਅੱਗੇ ਲੈਣ ਵਾਸਤੇ ਵੀ ਅੱਜ ਪਰਿਵਾਰ ਤੇ ਸਾਰੇ ਸਾਥੀਆਂ ਸਮੇਤ ਹਾਜ਼ਰ ਹੋਇਆ। ਦੂਜਾ ਮੈਂ ਪਾਰਟੀ ਦੇ ਪ੍ਰਧਾਨ ਸਾਹਿਬ ਦਾ ਵੀ ਸਾਰੀ ਹਾਈ ਕਮਾਂਡ ਦਾ ਸਾਰੇ ਆਪਣੇ ਸਾਥੀਆਂ ਦਾ ਵੀ ਧੰਨਵਾਦ ਕਰਦਾ। ਕਿ ਮੇਰੇ ਉੱਤੇ ਬਹੁਤ ਵੱਡਾ ਭਰੋਸਾ ਕਿਉਂਕਿ ਜਦੋਂ ਪਾਰਲੀਮੈਂਟ ਦਾ ਕਿਸੇ ਨੂੰ ਕੈਂਡੀਡੇਟ ਬਣਾਉਣਾ ਹੁੰਦਾ ਤੇ ਪਾਰਟੀ ਵਾਸਤੇ ਸਿਲੈਕਸ਼ਨ ਕਰਨੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੈ। ਇਸ ਕਰਕੇ ਵੱਡਾ ਭਰੋਸਾ ਪਾਰਟੀ ਨੇ ਦਿੱਤੇ ਜਿਖਾਇਆ ਉਹਦੇ ਵਾਸਤੇ ਪਾਰਟੀ ਦਾ ਵੀ ਸ਼ੁਕਰਾ ਧੱਕਾ ਬੀਜਪੀ ਨਾਲ ਵੱਖ ਹੋ ਕੇ ਆਪਾਂ ਪਹਿਲੀ ਵਾਰੀ ਜਿਹੜੀ ਹੈਗੀ ਆ ਪਾਰਲੀਮੈਂਟ ਦੀ ਜੋਣਾ ਲੰਨ ਜਾ ਰਹੇ ਕਿਦਾਂ ਮੰਨਦੇ ਨਹੀਂ ਵੈਸੇ ਤੇ ਵਿਧਾਨ ਸਭਾ ਦੀ ਵੀ ਮਖਸ਼ੂ ਗੜੀ ਅਸ ਪਰ ਹੁਣ ਪਾਰਲੀਮੈਂਟ ਪਾਰਲੀਮੈਂਟ ਜਿਹੜੀ ਹੈ ਉਹ ਪਹਿਲੀ ਵਾਰੀ ਲੰਨ ਦੇਖੋ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਲੰਬਾ ਸਮਾਂ ਸਾਡਾ ਸਾਥ ਦੋ ਅਲੱਗ-ਅਲੱਗ ਪਾਰਟੀਆਂ ਪਰ ਮਿਨਿਮਮ ਕਾਮਨ ਪ੍ਰੋਗਰਾਮ ਦੇ ਤਹਿਤ ਡਲ ਕੇ ਅਸੀਂ ਲੰਬਾ ਸਮਾਂ ਪੰਜਾਬ ਦੇ ਵਿੱਚ ਸਰਕਾਰਾਂ ਵੀ ਬਣਾਈਆਂ ਤੇ ਚਲਾਈਆਂ ਪਰ ਜਦੋਂ ਖੇਤੀ ਦਾ ਇਸ਼ੂ ਆਇਆ ਸੀ ਕਿਸਾਨੀ ਦਾ ਇਸ਼ੂ ਆਇਆ ਸੀ ਤੇ ਕਿਸਾਨੀ ਅੰਦੋਲਨ ਦੇ ਨਾਲ ਅਸੀਂ ਆਪਣੀ ਸਪੋਰਟ ਜਿਹੜੀ ਹੈ ਉਦੋਂ ਕੇਂਦਰ ਤੋਂ ਵੇਡਰੈਕ ਕੀਤੀ ਸੀ ਤੇ ਬੀਬਾ ਹਰਜਿਮਰਤ ਕੌਰ ਬਾਦਲ ਨੇ ਕੈਬਨਿਟ ਤੋਂ ਵੀ ਅਸਤੀਫਾ ਦਿੱਤਾ ਇਸ ਕਰਕੇ ਹੁਣ ਫਿਰ ਗੱਲ ਚੱਲੀ ਸੀ ਸਮਝੌਤੇ ਦੀ ਪਰ ਸਮਝੌਤਾ ਹਮੇਸ਼ਾ ਉਦੋਂ ਹੁੰਦਾ ਜਦੋਂ ਕੁਝ ਮੁੱਦਿਆਂ ਦੇ ਉੱਤੇ ਜਿਹੜੇ ਤੁਹਾਡੇ ਮੁੱਦੇ ਨੇ ਉਹਨਾਂ ਦੇ ਉੱਤੇ ਵੀ ਸਹਿਮਤੀ ਬਣੇ ਸਾਡੇ ਵਾਸਤੇ ਸਭ ਤੋਂ ਵੱਡਾ ਮੁੱਦਾ ਜਿਹੜਾ ਕਿਸਾਨੀ ਦੀ ਐਮਐਸਪੀ ਗਰੰਟੀ ਦਾ ਉਹਦੇ ਉੱਤੇ ਜੇ ਸਾਨੂੰ ਕੋਈ ਉਹਦਾ ਹੱਲ ਨਿਕਲਦਾ ਨਜ਼ਰ ਆਉਂਦਾ ਤੇ ਸਮਝੌਤਾ ਹੋ ਸਕਦਾ ਸੀ ਦੂਜੀ ਗੱਲ ਹੈ ਕਿ ਜਿਹੜੀ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਧਾਰਮਿਕ ਦਖਲਅੰਦਾਜ਼ੀ ਹੈ ਇਹ ਬਹੁਤ ਹੱਦ ਤੱਕ ਵੱਚ ਚੁੱਕੀ ਹੈ। ਸ਼੍ਰੋਮਣੀ ਗੁਰਦਵਾਰ ਪ੍ਰਬੰਧਕ ਕਮੇਟੀ ਜਿਹੜੀ ਐ ਤੋੜੀ ਗਈ ਹਰਿਆਣੇ ਦੀ ਵੱਖਰੀ ਕਮੇਟੀ ਬਣਾਈ ਗਈ। ਦਿੱਲੀ ਕਮੇਟੀ ਦੇ ਉੱਤੇ ਚੁਣੀ ਹੋਈ ਕਮੇਟੀ ਦਾ ਸਰਕਾਰ ਕਰ ਲਿਆ ਗਿਆ। ਅਜੂਰ ਸਾਹਿਬ ਦਾ ਬੋਰਡ ਪਿੱਛੇ ਬਦਲਣ ਦੀ ਕੋਸ਼ਿਸ਼ ਹੋਈ। ਜਿਹੜੀ ਉੱਥੇ ਦੀ ਸੰਗਤ ਨੇ ਵੀ ਇੱਥੋਂ ਧੰਮੀ ਸਾਹਿਬ ਵੀ ਗਏ ਪਹਿ ਵੀ ਗਿਆ। ਸਾਰਿਆਂ ਨੇ ਰਲ ਕੇ ਪ੍ਰੋਟੈਸਟ ਕੀਤਾ ਤੇ ਉਹਦੇ ਉੱਤੇ ਰੋਕ ਲੱਗੀ। ਪਟਨਾ ਸਾਹਿਬ ਦਾ ਬੋਰਡ ਜਿਹੜਾ ਉਹਦੇ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਕਰਕੇ ਇਹ ਇਹੋ ਜਿਹਾ ਇਸ਼ੂ ਨੇ ਕਿ ਅਸੀਂ ਇਸ ਗੱਲ ਤੇ ਸਮਝੌਤਾ ਨਹੀਂ ਕਰ ਸਕਦੇ ਕਿ ਸਾਡੀਆਂ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹਦੇ ਵਿੱਚ ਕੋਈ ਸਰਕਾਰ ਜਿਹੜੀ ਹੈ ਉਹ ਦਖਲ ਦਾ ਜਿਕਰ। ਇਸੇ ਤਰ੍ਹਾਂ ਹੀ ਜਿਹੜਾ ਇੱਕ ਹਿਊਮਨ ਰਾਈਟਸ ਦਾ ਬੜਾ ਵੱਡਾ ਮਸਲਾ ਬੰਦੀ ਸਿੰਘਾਂ ਦਾ। ਸਾਡਾ ਇਹ ਵਿਚਾਰ ਹੈ ਅਸੀਂ ਬੜੀ ਬੜੀ ਸਰਕਾਰਾਂ ਨੂੰ ਬੇਨਤੀ ਕੀਤੀ ਹੈ ਕਿ ਕਿਸੇ ਵੀ ਧਰਮ ਦਾ ਕੋਈ ਵਿਅਕਤੀ ਹੋਵੇ ਹਿਊਮਨ ਰਾਈਟਸ ਇਸ ਗੱਲ ਦੀ ਮੰਨ ਕਰਦੇ ਆ ਕਿ ਜੇ ਉਹਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਤੇ ਉਹਨੂੰ 1 ਮਿੰਟ ਵੀ ਜੇਲ੍ਹ ਦੇ ਵਿੱਚ ਨਹੀਂ ਰੱਖਿਆ ਜਾਣਾ ਚਾਹੀਦਾ ਪਰ ਬੰਦੀ ਸਿੰਘਾਂ ਨੇ ਆਪਣੀ ਜਿਹੜੀ ਹੈਗੀ ਸਜ਼ਾ ਤੋਂ ਡਬਲ ਸਜ਼ਾਵਾ ਕੱਟ ਰਹੀ ਹੈ ਤੇ ਹਾਲੇ ਤੱਕ ਉਹ ਪੰਛੀ ਦੀਆਂ ਕਾਲ ਕੋਠੜੀਆਂ ਦੇ ਵਿੱਚ ਬੈਠੇ ਆ ਜੇਲ੍ਹਾਂ ਦੇ ਵਿੱਚ ਬੈਠੇ ਆ ਇਸ ਕਰਕੇ ਅਨਾਉਂਸਮੈਂਟ ਵੀ ਹੋਈ ਸੀ ਜਦੋਂ ਸੁਲਤਾਨਪੁਰ ਲੋਧੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਪ੍ਰਕਾਸ਼ ਪੁਰਬ ਸੀ ਉਹ ਅਨਾਉਂਸਮੈਂਟ ਵੀ ਫਿਰ ਵਿੱਚ ਹੀ ਰਹਿ ਗਈ ਇਸ ਕਰਕੇ ਇਸੇ ਤਰ੍ਹਾਂ ਹੀ ਅੱਜ ਦੇਸ਼ ਦਾ ਜੋ ਮਾਹੌਲ ਬਣਿਆ ਕਿ ਅੱਜ ਡੈਮੋਕ੍ਰੇਸੀ ਨੂੰ ਹੌਲੀ-ਹੌਲੀ ਖਤਮ ਕੀਤਾ ਜਾ ਰਿਹਾ ਅੱਜ ਜਿਹੜੀਆਂ ਸੈਂਟਰਲ ਏਜੰਸੀਆਂ ਨੇ ਉਹਨਾਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਦਰਬਰਤ ਹੁੰਦੀ ਜਿਹੜਾ ਫੈਡਰਲਿਜ਼ਮ ਦਾ ਜਿਹਦੇ ਆਧਾਰ ਦੇ ਉੱਤੇ ਡਾਕਟਰ ਵੀ.ਆਰ. ਮੇਦਕਰ ਸਾਹਿਬ ਨੇ ਜਿਹੜਾ ਸੰਵਿਧਾਨ ਸਾਡਾ ਡਰਾਫਟ ਕੀਤਾ ਸੀ ਅੱਜ ਫੈਡਰਲਿਜ਼ਮ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਖੋਰਾ ਲਾ ਕੇ ਸੂਬਿਆਂ ਦੇ ਜਿਹੜੇ ਹੱਕ ਐ ਉਹਨਾਂ ਦੇ ਉੱਤੇ ਡਾਕਾ ਮਾਰਿਆ। ਇਸ ਲਈ ਸਾਡੇ ਕੈਡਰ ਦੀ ਵੀ ਸਾਡੇ ਲੀਡਰ ਸਰਬੰਤੀ ਵੀ ਮੰਨ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਉਹ ਇਤਿਹਾਸਕ ਜੁੱਬੇਵਾਰੀ ਨਿਪੋਣੀ ਚਾਹੀਦੀ ਆ ਜਿਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਕਿਉਂਕਿ ਅਸੀਂ ਪੰਜਾਬੀ ਸੂਬੇ ਦੇ ਵੀ ਮੋਰਚੇ ਲਾਏ ਅਸੀਂ ਪਾਣੀਆਂ ਦੇ ਉੱਤੇ ਵੀ ਸੰਘਰਸ਼ ਕੀਤੇ। ਅਸੀਂ ਐਮਰਜੈਂਸੀ ਦੇ ਖਿਲਾਫ ਵੀ ਜਦੋਂ ਦੇਸ਼ ਦੇ ਵਿੱਚ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਗਿਆ ਉਹਦੇ ਖਿਲਾਫ ਵੀ ਅਸੀਂ ਡਟ ਕੇ ਸੰਘਰਸ਼ ਕੀਤਾ ਇਸ ਕਰਕੇ ਸਾਡੇ ਕੈਡਰ ਦੀ ਪੰਜਾਬ ਦੇ ਲੋਕਾਂ ਦੀ ਇਹ ਆਸ ਸੀ ਕਿ ਜਦੋਂ ਦੇਸ਼ ਦੇ ਵਿੱਚ ਸਾਰੇ ਪਾਸੇ ਹੁਣ ਫਿਰ ਜਮਹੂਰੀਅਤ ਨੂੰ ਖਤਮ ਕੀਤਾ ਜਾ ਰਿਹਾ ਤੇ ਅਕਾਲੀ ਦਲ ਹੁਣ ਇਕੱਲਾ ਰਾਜ ਭਾਗ ਵੱਲ ਨਾ ਦੇਖੇ ਪਹਿਲਾਂ ਦੇਸ਼ ਦੇ ਵਿੱਚ ਆਵਾਜ਼ ਉਠਾਏ ਤਾਂ ਜੋ ਦੂਜੀਆਂ ਵੀ ਖੇਤਰੀ ਪਾਰਟੀਆਂ ਉੱਠ ਖੜੀ। ਤੁਹਾਨੂੰ ਪੈਰਾਸ਼ੂਟ ਵੱਲੋਂ ਪਸਿਆ ਜਾ ਰਿਹਾ ਪੈਰਾਸ਼ੂਟ ਨਵਾਂ ਹਲਕਾ ਤੁਹਾਡੇ ਵਾਸਤੇ ਹਲਕੇ ਵਾਸਤੇ ਤੁਹਾਡੇ ਵਾਸਤੇ ਸਭੀ ਨਵਾਂ ਪਰ ਉਹ ਹਲਕੇ ਦੇ ਵਿੱਚ ਦੇਖੋ ਜਿੰਨੂੰ ਨਹੀਂ ਪਤਾ ਹੁੰਦਾ ਨਾ ਉਹ ਕਹਿ ਸਕਦਾ ਪਰ ਮੇਰਾ ਜਨਮ 1962 ਦੇ ਵਿੱਚ ਪਿੰਡ ਬਾੜੀ ਬੱਚਾਂ ਦੇ ਵਿੱਚ ਇੱਕ ਦਾਸਪੁੱਤ ਹੀ ਹੋਇਆ ਸੀ। ਦਸਵੀਂ ਤੱਕ ਦੀ ਮੇਰੀ ਪੜ੍ਹਾਈ ਵੀ ਪਿੰਡ ਦੇ ਸਕੂਲ ਦੇ ਉੱਤੇ ਹੀ ਆ। ਫਿਰ ਡਾਕਟਰ ਬਣ ਤੋਂ ਬਾਅਦ ਦੁਬਾਰਾ ਰਾਜਨੀਤੀ ਵੀ ਮੈਂ ਗੁਰਦਾਸਪੁਰ ਦੀ ਸ਼ੁਰੂ ਕੀਤੀ ਸੀ। ਇੱਕ ਕਲੈਕਸ਼ਨ ਵੀ ਸ਼੍ਰੀ ਹਰਗੰਗਪੁਰ ਚ ਪਹਿਲਾਂ 2002 ਦੇ ਵਿੱਚ ਉੱਥੇ ਲੜੀ ਸੀ। ਉਸ ਤੋਂ ਬਾਅਦ ਮੈਨੂੰ ਪਾਰਟੀ ਨੇ ਪਾਰਟੀ ਹੈੱਡ ਆਫਿਸ ਦੀ ਇਨਾਰ ਉੱਪਰ ਦੀ ਸੇਵਾ ਦਿੱਤੀ। ਇਸ ਕਰਕੇ ਬੜੀ ਖੁਸ਼ੀ ਹੈ ਕਿ 14-15 ਸਾਲਾਂ ਬਾਅਦ ਫਿਰ ਆਪਣੇ ਭਰਾਵਾਂ ਦੇ ਵਿੱਚ ਔਰ ਮੈਂ ਸਾਰੀ ਸਾਡੀ ਗੁਰਦਾਸਪੁਰ ਦੀ ਲੀਡਰਸ਼ਿਪ ਦਾ ਪੂਰੇ ਲੋਕ ਸਭਾ ਹਲਕੇ ਦੀ ਉਹਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਜਿਹੜੀ ਹੈ ਇੱਕ ਜਵਾਨ ਦੇ ਵਿੱਚ ਸਾਂਝੇ ਤੌਰ ਤੇ ਪ੍ਰਧਾਨ ਸਾਹਿਬ ਨੂੰ ਜਿਹੜੀ ਹੈ ਬੇਨਤੀ ਕੀਤੀ ਕਿ ਡਾਕਟਰ ਚੀਮਨ ਨੂੰ ਇੱਥੇ ਭੇਜੋ ਮੈਂ ਤਾਂ ਆਪ ਮੈਂ ਤਾਂ ਆਪ ਉਹਨਾਂ ਨੂੰ ਫੋਨ ਕਰਕੇ ਬੇਨਤੀ ਕੀਤੀ ਸੀ ਕਿਉਂਕਿ ਸਾਰੇ ਜਿੰਨੇ ਉੱਥੇ ਜਰਨਲ ਨੇ ਅਸੀਂ ਤਕਰੀਬਨ ਲੰਬੇ ਸਮੇਂ ਤੋਂ ਇਕੱਠੇ ਰਾਜਨੀਤੀ ਦੇ ਵਿੱਚ ਆ ਮੈਂ ਚਾਹੁੰਦਾ ਸੀ ਕਿ ਉਹਨਾਂ ਚ ਕੋਈ ਲੜੇ ਪਰ ਉਹਨਾਂ ਦਾ ਵੀ ਮੈਨੂੰ ਹੁਕਮ ਇਹੀ ਆਇਆ ਕਿ ਨਹੀਂ ਭਾਈ ਤੂੰ ਆ ਆਪਣੇ ਜ਼ਿਲ੍ਹੇ ਦੇ ਵਿੱਚ ਇਸ ਵਾਰ ਵੀ ਇਲੈਕਸ਼ਨ ਲੱਗੇ। ਕਿਉਂਕਿ ਪੰਜਾਬ ਚ ਦੋ ਵੱਡੀਆਂ ਪਾਰਟੀਆਂ ਮੰਨੀਆਂ ਜਾਂਦੀਆਂ ਸੀ ਦੋ ਤੋਂ ਤਿੰਨ ਹੋ ਗਈਆਂ ਹੁਣ ਚਾਰ ਤੋਂ ਦੋ ਦੁੱਤੇ